ਤੇ ਬੱਚਾ ਵੀ ਬਹੁਤ ਸੋਹਣਾ ਮਗਰ ਕੱਟਾ। ਬਾਈ ਕਹਿੰਦਾ ਟੀਕੇ ਦਾ ਡਾਕਟਰ ਨੂੰ ਪੁੱਛ ਕੇ ਦੱਸ ਦਾਂਗੇ।
ਇੱਥੇ ਬੰਨ।
ਰੋਕ ਹੀ ਲਓ ਬਸ, ਕੋਈ ਨਾ, ਡਰਦੀ ਤਾਂ ਨਹੀਂ ਵਾਲਾ?
ਨਹੀਂ, ਨਹੀਂ, ਨਹੀਂ।
ਬਸ ਲੈ ਚਲੋ ਫਿਰ, ਪੂਰੇ ਬੱਚੇ ਕਨੀ ਲੈ ਜਾਓ। ਲਓ ਜੀ, ਚੰਗੀ ਪਲੀ ਪਲੋਸੀ ਆ ਤੇ ਤੁਹਾਨੂੰ ਚੈੱਕ ਕਰਵਾਉਣਾ ਇੱਕ ਵਾਰ ਮੈਂ ਫੇਰ ਗੇੜਾ ਲਵਾਉਣਾ, ਕਿਉਂਕਿ ਮਗਰਲਾ ਲੁੱਕ ਸਮਾਰ ਕੇ। ਬਾਈ 1 ਮਿੰਟ ਰੁਕ ਜੀ ਯਾਰ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪਲੂਣ ਝੋਟੀ ਸੂਈ ਵੀ ਆ, ਮਗਰ ਹੈਗਾ ਕੱਟਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਬਾਈ ਦਾ ਨੰਬਰ ਲਿਖਾਂਗੇ ਆਪਾਂ ਟਾਈਟਲ ਵਿੱਚ, ਠੀਕ ਹੈ ਜੀ। ਕਦੋਂ ਸੇਲ ਹੋ ਗਈ ਤਾਂ ਆਪਾਂ ਨੰਬਰ ਕੱਟ ਦਾਂਗੇ। ਕਈ ਭਰਾ ਫਿਰ ਵੀ ਮੈਨੂੰ ਫੋਨ ਲਈ ਜਾਣਗੇ ਵੀ ਸੇਲ ਹੋ ਗਈ ਨਾ, ਮੈਂ ਉੱਪਰ ਲਿਖ ਦੇਣਾ ਉਹਨਾਂ ਵੀ ਸੇਲ ਹੋ ਗਈ, ਕਿਉਂਕਿ ਘਰੇਲੂ ਪਰਿਵਾਰ ਚੋਂ ਮੱਝ ਆ, ਠੀਕ ਹੈ ਨਾ, ਜ਼ਿਮੀਂਦਾਰ ਭਰਾ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ।
ਨਾਮ ਵੀਰ ਜੀ ਆਪਣਾ?
ਕੇਵਲ ਸਿੰਘ ਹੈ ਜੀ।
ਪਿੰਡ?
ਢੱਲਵਾਂ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਕਿੰਨੇ ਦਿਨ ਹੋ ਗਏ ਵੀਰ ਝੋਟੀ ਨੂੰ ਸੂਈ ਨੂੰ?
ਇਹਨੂੰ 8 ਕੁ ਦਿਨ ਹੋ ਗਏ ਵੀਰੇ।
ਟੀਕੇ ਟੂਕੇ ਦਾ ਪਤਾ ਵੀ ਕਿਹੜੇ ਦਾ?
ਆ ਟੀਕੇ ਵਾਲਾ ਹੈਗਾ ਐ ਯਾਰ, ਹੁਣ ਧਿਆਨ ਚ ਨਹੀਂ ਹੈਗਾ ਮੈਨੂੰ ਕਹਿੰਦਾ।
ਠੀਕ ਆ।
ਹਾਂ, ਵੈਸੇ ਵਧੀਆ ਟੀਕੇ ਤੋਂ ਬੱਲੂ ਡਾਕਟਰ ਤੋਂ ਭਰਾਉਣੇ ਆਪਣੇ ਡਾਕਟਰ ਬਹੁਤ ਵਧੀਆ।
ਠੀਕ ਆ।
ਹਾਂ, ਬਹੁਤ ਵਧੀਆ ਨਸਲ ਦਾ ਕੱਟਾ।
ਹਾਂ, ਠੀਕ ਆ।
ਹਾਂਜੀ, ਪੁੱਛ ਕੇ ਦੱਸ ਵੀ ਦੇਵਾਂਗੇ ਜੇ ਕਈ ਵਾਰ।
ਠੀਕ ਆ, ਦੱਸ ਦੋਗੇ ਪੁੱਛ ਕੇ ਲੋ ਭਰਾ।
ਹਾਂਜੀ।
ਕੰਨ ਕੁੰਨ ਛੋਟਾ ਤੇ ਸਨੱਖ ਪੁਣਾ ਹੈ ਕੱਟਾ, ਜੇ ਕੱਟੀ ਹੁੰਦੀ ਕਿਆ ਬਾਤ ਸੀ, ਮੂਹਰੋਂ ਵੀ ਲੇਦਾ ਪਿਓਰ ਮੋਹਰਾਂ ਚ ਆਉਂਦਾ। ਤੇ ਕਿੰਨੇ ਦਿਨ ਹੋ ਗਏ ਵੀਰੇ ਇਹਨੂੰ ਸੂਈ ਨੂੰ?
8 ਕੁ ਦਿਨ ਹੋ ਗਏ ਜੀ, 7-8 ਵਜੇ ਇੱਥੇ ਹੀ ਹੋ ਗਏ।
ਠੀਕ ਆ, ਤੇ ਬੌਲਾ ਕਿੰਨਾ ਕੁ ਹੋਣਾ?
ਹੈਗਾ 5 ਲੀਟਰ ਤੋਂ ਉੱਪਰ ਹੀ ਹੈਗਾ, ਤੇ ਕੱਟਾ ਚੰਗਾ ਦਿੰਦੇ ਕੁਛ।
5 5.5 ਕੁਛ 6-7 ਲੀਟਰ ਮੰਨ ਲਾ।
ਹਾਂ ਬਸ।
ਠੀਕ ਆ। ਕੁਛ ਕੱਟੇ ਨੂੰ ਚੁੰਘਾ ਕੇ ਬਾਈ 5-6 ਲੀਟਰ ਹੈ ਬਾਈ ਕਹਿੰਦਾ ਹੈਗਾ ਦੁੱਧ। ਤੇ ਚੰਗਾ ਪਿੱਠ ਪੁੜਾ ਤੇ ਫੇਸ ਕੁਆਲਿਟੀ ਦੇਖਦੇ, ਪਲੂਣ ਝੋਟੀ ਆ, ਥੋੜੀ ਜਿਹੀ ਵੱਡੀ ਹੋ ਕੇ ਸਮਰੀ ਲੱਗਦੀ ਹੈ ਮੈਨੂੰ, ਹਨਾ ਬਾਈ?
ਹਾਂਜੀ ਹਾਂ।
ਤੇ ਚਲੋ ਕੋਈ ਨਾ, ਤੋਰ ਦੋ ਬਸ।
ਤੋਰ ਕੇ ਦਿਖਾਵਾਂ?
ਹਾਂਜੀ, ਤੋਰੋ ਤੋਰੋ, ਇਧਰ ਗੇੜਾ ਦਵਾ ਦਿਓ। ਤੇ ਚੈੱਕ ਕਰ ਸਕਦੇ ਹੋ, ਘਰੇਲੂ ਝੋਟੀ ਹੈ ਭਰਾ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ, ਤੇ ਤੁਸੀਂ ਜੱਜਮੈਂਟ ਕਰ ਸਕਦੇ ਹੋ। ਤੇ ਬੱਚਾ ਵੀ ਬਹੁਤ ਸੋਹਣਾ ਮਗਰ ਕੱਟਾ। ਬਾਈ ਕਹਿੰਦਾ ਟੀਕੇ ਦਾ ਡਾਕਟਰ ਨੂੰ ਪੁੱਛ ਕੇ ਦੱਸ ਦਾਂਗੇ।
ਇੱਥੇ ਬੰਨ।
ਰੋਕ ਹੀ ਲਓ ਬਸ, ਕੋਈ ਨਾ, ਡਰਦੀ ਤਾਂ ਨਹੀਂ ਵਾਲਾ? ਨਹੀਂ ਨਹੀਂ, ਬਸ ਲੈ ਚਲੋ ਫਿਰ, ਪੂਰੇ ਬੱਚੇ ਕਨੀ ਲੈ ਜਾਓ।
ਨਹੀਂ, ਨਹੀਂ, ਨਹੀਂ।
ਲਓ ਜੀ, ਚੰਗੀ ਪਲੀ ਪਲੋਸੀ ਆ ਤੇ ਤੁਹਾਨੂੰ ਚੈੱਕ ਕਰਵਾਉਣਾ ਇੱਕ ਵਾਰ ਮੈਂ ਫੇਰ ਗੇੜਾ ਲਵਾਉਣਾ, ਕਿਉਂਕਿ ਮਗਰਲਾ ਲੁੱਕ ਸਮਾਰ ਕੇ। ਬਾਈ 1 ਮਿੰਟ ਰੁਕ ਜੀ ਯਾਰ, ਇੱਕ ਵਾਰ ਨਾ ਆਪਾਂ ਹੋਰ ਤੋਰਨੀ ਯਾਰ, ਇੱਧਰ ਦੀ ਤੋਰ ਲਾ, ਮਗਰੋਂ ਸਮਾਰ ਕੇ ਬਣ ਜੂ, ਲੰਘ ਜੂ ਬਾਰ ਦੀ।
ਹਾਂ।
ਹਾਂ, ਮਗਰੋਂ ਨਾ ਥਣ ਜੇ ਚੰਗੀ ਤਰ੍ਹਾਂ ਦਿਖਾ ਦਾਂਗੇ ਤੋਰਾ ਤਾਰਾ ਜਿਹਾ। ਲਓ ਜੀ, ਹੁਣ ਚੈੱਕ ਕਰ ਸਕਦੇ ਹੋ ਭਰਾ, ਥੋੜਾ ਜਿਹਾ ਬੱਚੇ ਦਾ ਕਰਦੀ ਆ।
ਬਸ ਠੀਕ ਹੈ, ਠੀਕ ਹੈ ਵੀਰੇ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ। ਥੋੜਾ ਜਿਹਾ ਫੋਨ ਤੋਂ ਵੀ ਡਰ ਜਾਂਦੇ ਉਹਨੂੰ ਐ ਵੀ। ਬੰਦ ਵੀਰੇ, ਬੰਦ। ਲਓ ਜੀ, ਤੇ ਥਣ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਲੱਗਾ ਥਣ।
ਆ ਪਰਲੀ ਮੱਝ ਦੀ ਝੋਟੀ ਆ।
ਕਿਹੜੀ ਮੀਣੀ ਦੀ ਬਾਈ?
ਆ ਨਾ, ਉਰਲੀ ਦੀ ਆ ਇਹਦੀ।
ਇਹਦੀ?
ਇਹਦੀ ਹਾਂਜੀ।
ਇਹਦੀ ਝੋਟੀ ਆ? ਠੀਕ ਆ, ਤੇ ਮਾੜੀ ਪੂਛ ਫੜ ਲਓ, ਮੈਂ ਥਣ ਵਿਖਾ ਦਾਂ। ਤੇ ਲਓ ਭਰਾ, ਬੈਕ ਸਾਈਡ ਦੇਖ ਸਕਦੇ ਹੋ, ਥਣ ਬਹੁਤ ਸੋਹਣਾ ਲੱਗਾ ਥਣ।
ਆ ਜਮਾ ਚਾਰ ਇੱਕੋ ਜਿਹੇ।
ਠੀਕ ਆ, ਲਓ ਜੀ, ਸਾਈਡਾਂ ਵਿੱਚ ਨੂੰ ਵਿਖਾਉਣ ਦੀ ਕੋਸ਼ਿਸ਼ ਕਰਨ ਥੋੜਾ ਜਿਹਾ ਡਰਦੀ ਆ। ਲਓ ਜੀ, ਚੰਗੀ ਪਲੀ ਪਲੋਸੀ ਆ। ਤੇ ਆਹ ਮੱਝ ਦੀ ਬਾਈ ਕਹਿੰਦਾ ਕੱਟੀ ਆ। ਤੇ ਰੇਟ ਭਰਾ ਦਾ ਜਾਇਜ਼ ਆ ਜਮਾ?
ਰੇਟ ਦਾ ਕਰ ਲਾਂਗੇ ਮੌਕੇ ਤੇ ਹੋ ਜਾਊਗਾ।
ਫੋਨ ਤੇ ਕਰੋਗੇ?
ਹਾਂਜੀ।
ਲੋ ਭਰਾ, ਬਾਈ ਕਹਿੰਦਾ ਰੇਟ ਫੋਨ ਤੇ ਹੋਊਗਾ ਜਾਇਜ਼। ਤੇ ਮੱਝਾਂ ਤੁਹਾਨੂੰ ਵਿਖਾ ਦਿੰਦੇ ਬਾਅਦ ਬਾਈ ਦੀਆਂ ਘਰ ਦੀਆਂ, ਠੀਕ ਹੈ ਨਾ। ਬਾਕੀ ਝੋਟੀਆਂ ਵੀ ਇੱਧਰ ਖੜੀਆਂ ਸੁੱਖ ਨਾਲ ਕਰਮਾਂ ਵਾਲੇ ਬਾਈ ਦੇ, ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.